ਉਹ ਜੀ ਨਿੱਤ ਹੀ ਲੜਾਈ ਝਗੜੇ ਕਰਦਾ ਸੀ। ਹਾਂਜੀ, ਦਾਰੂ ਪੀਂਦਾ ਸੀ।
ਇੱਕ ਵਾਰ ਮੁੜ ਤੋਂ ਰਿਸ਼ਤੇ ਸ਼ਰਮਸਾਰ ਹੋਏ ਨੇ। ਵਾਰਦਾਤ ਬਰਨਾਲਾ ਦੇ ਪਿੰਡ ਸੰਧੂ ਕਲਾਂ ਦੀ ਹੈ, ਜਿੱਥੇ ਭਰਾ ਨੇ ਹੀ ਭਰਾ ਦਾ ਕਤਲ ਕਰ ਦਿੱਤਾ ਹੈ। ਇਲਜ਼ਾਮ ਲੱਗੇ ਨੇ ਕਿ ਨਸ਼ੇੜੀ ਭਰਾ ਨੇ ਆਪਣੇ ਭਰਾ ਦੇ ਸਿਰ ਤੇ ਪੇਚਕਸ ਦੇ ਨਾਲ ਵਾਰ ਕੀਤਾ ਤੇ ਉਸ ਦਾ ਕਤਲ ਕਰ ਦਿੱਤਾ। ਇਲਜ਼ਾਮ ਲਾਏ ਜਾ ਰਹੇ ਨੇ ਕਿ ਪੂਰਨ ਸਿੰਘ ਨਸ਼ੇ ਦਾ ਆਦੀ ਸੀ ਤੇ ਨਸ਼ੇ ਦੇ ਵਿੱਚ ਹੀ ਉਸਨੇ ਆਪਣੇ ਭਰਾ ਦਾ ਕਤਲ ਕਰ ਦਿੱਤਾ। ਬਲਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ।
ਆਈਂ ਨਿੱਤ ਹੀ ਲੜਦਾ ਸੀ, ਕਹਿੰਦਾ ਸੀ ਮੈਨੂੰ ਅੱਡ ਕਰ ਦਿਓ, ਪਸ਼ੂ ਖੋਲ ਦਿੰਦਾ ਸੀਗਾ, ਗਾਲਾਂ ਦੁੱਪੜ ਦਿੰਦਾ ਸੀ। ਹਾਂਜੀ, ਦਾਰੂ ਪੀਂਦਾ ਸੀ। ਕਤਲ ਫਿਰ ਜੀ ਉਹਨੇ ਕਹਿੰਦੇ ਜਿਹੜਾ ਪੇਚਕਸ ਸੀਗਾ ਵੀ ਸੰਗਲ 'ਚ ਪਾਇਆ ਹੋਇਆ ਸੀ, ਉਹ ਕੱਢ ਕੇ ਉਹਦੇ ਮਾਰਿਆ ਜਦੋਂ ਉਹਨੇ, ਤੇ ਫਿਰ ਉਹਦੇ ਬੋਲਿਆ ਤਾਂ ਗਿਆ ਹੀ ਨਹੀਂ। ਕਹਿੰਦਾ ਮੇਰਾ ਬੇਟਾ, ਕਹਿੰਦਾ ਵੀ ਉਹਦਾ ਇੱਕੋ ਹੀ ਬੋਲ ਨਿਕਲਿਆ, ਉਹ ਕਹਿੰਦਾ ਵੀ ਮੈਂ ਗਿਆ। ਉਹ ਬੇਟਾ ਮੇਰਾ ਪਸ਼ੂ ਬੰਨ੍ਹਦਾ ਸੀ, ਉਹਦਾ ਡੈਡੀ ਕੋਲੇ ਆ ਗਿਆ, ਕਹਿੰਦਾ ਵੀ ਮੈਂ ਬੰਨ੍ਹਦਾ ਨਾ, ਉਹ ਬੰਨੀ ਜਾਂਦਾ ਸੀਗਾ। ਇੱਕ ਤਾਂ ਉਹਨੇ ਮੱਝ ਬੰਨ੍ਹਤੀ, ਜਿਹੜੀ ਗਾਂ ਰਹਿੰਦੀ ਸੀ ਬੰਨ੍ਹਣ ਵਾਲੀ ਉਹ ਖੁੱਲ੍ਹੀ ਫਿਰਦੀ ਸੀ, ਉਹਦਾ ਡੈਡੀ ਬੰਨ੍ਹਣ ਲੱਗਿਆ, ਉਹਨੇ ਸੰਗਲ 'ਚ ਪੇਚਕਸ ਕੱਢ ਕੇ ਉਹਦੇ ਡੈਡੀ ਦੇ ਮਾਰਿਆ।
ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਸਰਕਾਰ ਤੋਂ?
ਮੈਂ ਤਾਂ ਹੁਣ ਆਹੀ ਮੰਗ ਕਰੂੰ ਜੀ, ਜਦੋਂ ਮੇਰੇ ਘਰ ਵਾਲੇ ਦਾ ਕਤਲ ਹੀ ਹੋ ਗਿਆ ਵੀ ਉਹਨੂੰ ਸਜ਼ਾ ਹੀ ਮਿਲਣੀ ਚਾਹੀਦੀ ਹੈ, ਜਦੋਂ ਮੇਰੇ ਕਤਲ ਹੀ ਕਰਤਾ ਉਹਨੇ, ਮੇਰਾ ਕੋਈ ਸੰਬੰਧ ਨਹੀਂ ਇਹ ਜਿਹਾ।
ਵੀ ਵੀਰ ਸਿੰਘ ਹੈ ਪੁੱਤਰ ਗੁਰਨਾਮ ਸਿੰਘ ਦਾ, ਉਹਦੇ ਘਰੇ ਉਹਦੇ ਬ੍ਰਦਰ ਨੇ ਪੂਰਨ ਸਿੰਘ ਹੈ, ਉਹਦੇ ਆਪ ਝਗੜਾ ਹੋ ਕੇ ਕੋਈ ਪੇਚਕਸ ਨੁਮਾ ਚੀਜ਼ ਨਾਲ ਉਹਦਾ ਸੱਟ ਵੱਜੀ ਹੈ। ਅਸੀਂ ਮੌਕੇ 'ਤੇ ਰਾਤ ਟੀਮ ਆ ਗਈ ਸੀ, ਜਦੋਂ ਮੌਕੇ 'ਤੇ ਦੇਖਿਆ ਤਾਂ ਇਹ ਡੈੱਡ ਹੋ ਚੁੱਕਿਆ ਸੀ। ਅਸੀਂ ਡੈੱਡ ਬੋਡੀ ਸਿਵਲ ਹਸਪਤਾਲ ਬਰਨਾਲਾ ਸ਼ਿਫਟ ਕਰਤੀ ਹੈ, ਤਫਤੀਸ਼ ਜਾਰੀ ਹੈ। ਬਾਕੀ ਹੁਣ ਅਸੀਂ ਫੈਕਟਸ ਇੱਥੋਂ ਦੇਖ ਰਹੇ ਹਾਂ, ਜੋ ਸਬੂਤ ਇਕੱਠੇ ਕਰਕੇ ਬਣਦੀ ਕਾਰਵਾਈ ਕੀਤੀ ਜਾਊਗੀ। 55 ਕੁ ਸਾਲ ਉਮਰ ਸੀ ਇਹਦੀ। ਇਹਦੇ ਦੋ ਬੱਚੇ ਨੇ, ਇੱਕ ਬੇਟਾ ਇੱਕ ਬੇਟੀ ਤੇ ਵਾਈਫ।